ਗੁਰੂ ਰੂਪ ਖਾਲਸਾ ਜੀ, ਸਾਨੂੰ ਗੁਰਬਾਣੀ ਦੇ ਅੰਦਰ ਪਾਤਸ਼ਾਹ ਨੇ ਜੀਵਨ ਨੂੰ ਬਤੀਤ ਕਰਨ ਲਈ ਬਾਰ-ਬਾਰ ਜੀਵਨ ਜਿਉਣ ਦੀ ਜਾਚ, ਅਸੂਲਾਂ ਦੀ ਜਾਚ ਸਿਖਾਈ ਹੈ। ਦਸਮ ਪਾਤਸ਼ਾਹ ਨੇ ਸਾਨੂੰ ਖਾਲਸਾ ਧਰਮ, ਜਿਹੜਾ ਪੰਜ ਸਿੱਖਾਂ ਦੀ ਪਾਵਨ ਸੀਸ ਦੀ ਵਸੀਅਤ ਦੇ ਰੂਪ ਵਿੱਚ ਸਾਨੂੰ ਬਖਸ਼ਿਆ, ਤੇ ਕਦੇ ਉਸ ਧਰਮ ਦੀਆਂ ਜੜ੍ਹਾਂ ਦੇ ਵਿੱਚ ਉਹਨੂੰ ਸਲਾਮਤ ਰੱਖਣ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ ਦੇ ਚਾਰੇ ਸਾਹਿਬਜ਼ਾਦਿਆਂ ਨੇ ਗੜ੍ਹੀ ਚਮਕੌਰ ਤੇ ਫਤਿਹਗੜ੍ਹ ਸਾਹਿਬ ਦੇ ਅੰਦਰ ਆਪਣੇ ਜਿਸਮ ਦੇ ਪਾਵਨ ਲਹੂ ਨਾਲ ਇਹਨਾਂ ਧਰਤੀਆਂ ਨੂੰ ਰੰਗ ਕੇ ਖਾਲਸਾ ਧਰਮ ਨੂੰ ਆਪਣੇ ਲਹੂ ਦਾ ਰੰਗ ਚਾੜ੍ਹਿਆ, ਇਹਨੂੰ ਇੱਕ ਲਾਲੀ ਦਿੱਤੀ, ਜਿਹਦੀ ਬਦੌਲਤ ਇਹ ਧਰਮ ਅੱਜ ਵੀ ਦੁਨੀਆ ਵਿੱਚ ਚਮਕਦਾ ਹੈ। ਪਰ ਅਸੀਂ ਉਸ ਧਰਮ ਦੇ ਪੈਰੋਕਾਰ ਹਾਂ, ਤੋ ਸਾਡਾ ਇਹ ਫਰਜ਼ ਬਣਦਾ ਹੈ ਕਿ ਜਿੱਥੇ ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਆਪਣੇ ਧਰਮ ਦੀ ਚਿੰਤਾ ਕਰਨੀ, ਆਪਣੇ ਧਰਮ ਦੀਆਂ ਸੰਸਥਾਵਾਂ ਪ੍ਰਤੀ ਸੁਚੇਤ ਰਹਿਣਾ ਤੇ ਚਲਾਉਣ ਵਾਲਿਆਂ ਨੂੰ ਸੁਚੇਤ ਕਰਨਾ, ਮੈਂ ਸਮਝਦਾ ਕਿ ਇਹ ਇੱਕ ਸਿੱਖ ਦਾ ਅਖਲਾਕੀ ਫਰਜ਼ ਹੈ। ਪਰ ਉਸ ਤੋਂ ਵੀ ਵੱਧ ਜਦੋਂ ਮੇਰੇ ਵਰਗੇ ਕੋਲ ਇਸ ਸੰਸਥਾ ਦਾ ਮੈਂਬਰ ਹੋਣ ਦਾ ਇੱਕ ਰੁਤਬਾ ਹੋਵੇ ਔਰ ਕਦੇ ਐਗਜ਼ੈਕਟਿਵ ਦੇ ਵਿੱਚ ਮੇਰੇ ਸਾਥੀਆਂ ਨੇ ਮੈਨੂੰ ਇਹ ਰੁਤਬੇ ਦਿੱਤੇ ਹੋਣ, ਤਾਂ ਮੇਰੀ ਹੋਰ ਵੀ ਜ਼ਿੰਮੇਵਾਰੀ ਵੱਧ ਬਣ ਜਾਂਦੀ ਹੈ। ਮੈਂ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਬੰਧ ਨੂੰ ਸਾਰਿਆਂ ਨੂੰ ਹੀ ਸਮੇਤ ਆਪੋਜੀਸ਼ਨ ਦੇ ਮੈਂਬਰ ਇੱਕ ਗੱਲ ਚੇਤੇ ਕਰਾਉਣੀ ਚਾਹੁੰਦਾ ਕਿ ਜਦੋਂ ਹਰਿਆਣੇ ਦੀ ਕਮੇਟੀ ਬਣੀ, ਉਸ ਵਕਤ ਬਹੁਤ ਸਾਰੇ ਲੋਕਾਂ ਨੇ ਇਹਦੀ ਖੁਸ਼ੀ ਮਨਾਈ, ਬਹੁਤ ਸਾਰਿਆਂ ਨੇ ਦੁੱਖ ਮਨਾਇਆ, ਪਰ ਸ਼੍ਰੋਮਣੀ ਕਮੇਟੀ ਦੇ ਲਗਭਗ ਸਾਰੇ ਮੈਂਬਰ, ਭਾਵੇਂ ਉਹ ਹਰਿਆਣੇ ਨਾਲ ਸੰਬੰਧਿਤ ਸੀ, ਭਾਵੇਂ ਨਾਲ ਆਪੋਜੀਸ਼ਨ ਨਾਲ ਸੰਬੰਧ ਸੀ, ਪਹਿਲੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਐਗਜ਼ੈਕਟਿਵ ਦੀ ਹੋਈ। ਬਤੌਰ ਐਗਜ਼ੈਕਟਿਵ ਮੈਂਬਰ ਮੈਂ ਉਹਨਾਂ ਸਾਰੇ ਮੈਂਬਰਾਂ ਵੱਲੋਂ ਸ਼੍ਰੋਮਣੀ ਕਮੇਟੀ ਦੇ ਮਤੇ ਦੇ ਨਾਲ ਹੂਬਹੂ ਬਿਲਕੁਲ ਅਸੀਂ ਸਾਂਝ ਪਾਈ ਕਿ ਅਸੀਂ ਸਹਿਮਤ ਹਾਂ, ਅਸੀਂ ਬਿਲਕੁਲ ਇਹ ਜੋ ਕੁਝ ਵੀ ਹੋਇਆ ਉਹਦੀ ਨਿੰਦਾ ਕਰਦੇ ਹਾਂ ਤੇ ਉਹਨੂੰ ਅਸੀਂ ਬਿਲਕੁਲ ਮਾਨਤਾ ਨਹੀਂ ਦਿੰਦੇ ਜੋ ਇਹ ਵਾਪਰਿਆ। ਵਿਅਕਤੀ ਸਦਾ ਨਹੀਂ ਰਹਿੰਦੇ, ਸੰਸਥਾਵਾਂ ਸਦਾ ਹੁੰਦੀਆਂ ਨੇ। ਇਸ ਲਈ ਵਿਅਕਤੀਆਂ ਦੇ ਕਾਰਨ ਸੰਸਥਾਵਾਂ ਦੀ ਬਰਬਾਦੀ ਦੇ ਉੱਤੇ ਜਸ਼ਨ ਮਨਾਉਣੇ, ਮੈਂ ਸਮਝਦਾ ਕਿ ਇਹ ਇਸ ਤੋਂ ਵੱਡੀ ਬੇਵਫਾਈ ਆਪਣੇ ਧਰਮ ਨਾਲ ਕੋਈ ਹੋਰ ਨਹੀਂ ਹੋ ਸਕਦੀ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਵੱਡੀ ਮੀਟਿੰਗ ਸੱਦੀ ਗਈ, ਸਾਰੇ ਮੀਡੀਆ ਦੇ ਸਾਹਮਣੇ ਜੋ ਕੁਝ ਸਾਡੇ ਫਰਜ਼ ਸੀ ਅਸੀਂ ਉੱਥੇ ਬੋਲੇ। ਲੱਖ ਸਾਡੇ ਵਿਚਾਰਾਂ ਦੇ ਮਤਭੇਦ ਸੀ, ਪਰ ਅਸੀਂ ਉਹਨਾਂ ਨੂੰ ਦਰਕਨਾਰ ਕਰਕੇ ਸੁਹਿਰਦ ਸਿੱਖਾਂ ਨੇ ਸਾਨੂੰ ਇਸ ਗੱਲ ਦੀ ਬੜੀ ਸ਼ਾਬਾਸ਼ ਵੀ ਦਿੱਤੀ, ਸਿਆਣੇ ਸਿੱਖਾਂ ਨੇ, ਸੰਤਾਂ ਮਹਾਤਮਾ ਨੇ, ਜਿਨ੍ਹਾਂ ਨੇ ਇਹ ਸੰਸਥਾਵਾਂ ਦੇ ਵਕਾਰ ਨੂੰ, ਇਸ ਰੋਲ ਨੂੰ ਜਾਣਿਆ। ਪਰ ਬਹੁਤ ਸਾਰੇ ਕੁਛ ਗਿਣਤੀ ਦੇ ਸੀ ਜਿਨ੍ਹਾਂ ਦਾ ਰਾਜਨੀਤਿਕ ਧੰਦਾ ਹੀ ਹੁੰਦਾ ਹੈ, ਉਹ ਚਲੋ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੇ ਨੇ, ਪਰ ਕਦੇ ਅਸੀਂ ਉਹਨਾਂ ਨੂੰ ਬਾਹਲਾ ਜ਼ਿਆਦਾ ਤਵੱਜੋ ਵੀ ਨਹੀਂ ਦਿੱਤੀ। ਜੋ ਅਸੂਲ ਬਣਦਾ ਸੀ ਅਸੀਂ ਕੀਤਾ। ਮੈਂ ਮਹਿਸੂਸ ਕਰ ਰਿਹਾ ਕਿ ਹਰਿਆਣੇ ਵਿੱਚ ਹੁਣ ਚੋਣ ਹੋ ਰਹੀ ਹੈ ਤੇ ਚੋਣ ਜਿਹੜੀ ਹੋ ਰਹੀ ਹੈ ਉਹਦੇ ਵਿੱਚ ਬਹੁਤ ਸਾਰੇ, ਜੋ ਮੇਰੇ ਕੋਲ ਖਬਰ ਆਈ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਚੋਣ ਲੜ ਰਹੇ ਨੇ, ਜਾਂ ਲੜ ਰਹੇ ਨੇ ਜਾਂ ਫਿਰ ਅੱਗੇ ਆਪਣੇ ਬੰਦਿਆਂ ਨੂੰ ਲੜਾ ਰਹੇ ਨੇ। ਇੱਕ ਪਾਸੇ ਜਦੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮਤੇ ਪੜ੍ਹੇ ਗਏ, ਜੈਕਾਰਾ ਛੱਡਿਆ ਗਿਆ ਕਿ ਅਸੀਂ ਇਹਨੂੰ ਮਾਨਤਾ ਨਹੀਂ ਦਿੰਦੇ, ਤਾਂ ਮੈਂ ਅੱਜ ਪੁੱਛਣਾ ਚਾਹੁੰਦਾ ਸਾਰੀ ਐਗਜ਼ੈਕਟਿਵ ਕਮੇਟੀ ਨੂੰ ਕਿ ਸ਼੍ਰੋਮਣੀ ਕਮੇਟੀ ਦੇ ਉਹਨਾਂ ਮੈਂਬਰਾਂ ਦਾ ਜਾ ਕੇ ਉੱਥੇ ਚੋਣ ਲੜ ਲੈਣਾ, ਇਹ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜੈਕਾਰੇ ਛੱਡ ਕੇ ਤੇ ਹੱਥ ਖੜ੍ਹੇ ਕਰਕੇ ਉਹਨਾਂ ਨੇ ਇਸ ਸੰਸਥਾ ਪ੍ਰਤੀ, ਖਾਲਸਾ ਧਰਮ ਪ੍ਰਤੀ ਜਿਹੜੀ ਵਫਾਦਾਰੀ ਜ਼ਾਹਰ ਕੀਤੀ ਸੀ, ਕਿ ਅੱਜ ਵੀ ਉਹਨਾਂ ਕੋਲ ਉਹ ਵਫਾਦਾਰੀ ਦਾ ਸਰਟੀਫਿਕੇਟ ਰਹਿ ਗਿਆ? ਇਹ ਵਫਾ ਹੈ? ਜੇ ਇਸ ਨੂੰ ਅਸੀਂ ਮੰਨ ਲਈਏ ਵਫਾ ਹੈ, ਤਾਂ ਫਿਰ ਮੈਨੂੰ ਲੱਗਦਾ ਕਿ ਸਾਡਾ ਰਖਵਾਲਾ ਕੋਈ ਨਹੀਂ। ਮੇਰੀ ਇੱਕੋ ਸਲਾਹ ਹੈ, ਜੇ ਤੁਸੀਂ ਇਹਨੂੰ ਠੀਕ ਸਮਝੋ ਸੰਸਥਾ ਦੇ ਵਕਾਰ ਲਈ, ਜੇ ਤੁਸੀਂ ਆਪਣੇ ਮਤਿਆਂ ਨੂੰ ਸਟੈਂਡ ਰੱਖਣਾ ਤੇ ਆਪਣਾ ਸਟੈਂਡ ਰੱਖਣਾ, ਤਾਂ ਫਿਰ ਇਹ ਹੈ ਕਿ ਜਿਹੜੇ ਜਿਹੜੇ ਮੈਂਬਰ ਇਸ ਵਕਤ ਹਰਿਆਣਾ ਚੋਣ ਦੇ ਵਿੱਚ ਕੁੱਦੇ ਨੇ, ਆਪ ਚੋਣ ਲੜ ਰਹੇ ਨੇ ਜਾਂ ਉਹ ਆਪਣੇ ਬੰਦਿਆਂ ਨੂੰ ਲੜਾ ਰਹੇ ਨੇ, ਮੈਂ ਨਹੀਂ ਕਹਿੰਦਾ ਬਿਲਕੁਲ ਲਿਹਾਜ਼ ਨਾ ਕਰੋ, ਭਾਵੇਂ ਕੋਈ ਉਹਦੇ ਵਿੱਚ ਸਾਡੇ ਨਾਲ ਸੰਬੰਧ ਰੱਖਣ ਵਾਲਾ ਹੋਵੇ, ਭਾਵੇਂ ਕੋਈ ਬਾਦਲ ਦਲ ਨਾਲ ਸੰਬੰਧ ਰੱਖਣ ਵਾਲਾ ਹੋਵੇ, ਜਾਂ ਉਹ ਕਿਸੇ ਆਜ਼ਾਦ ਹੋਵੇ, ਤਾਂ ਇਸ ਵਕਤ ਹੁਣ ਸਮੇਂ ਦੀ ਮੰਗ ਇਹ ਕਰਦੀ ਹੈ ਕਿ ਜੇ ਸ਼੍ਰੋਮਣੀ ਕਮੇਟੀ ਆਪਣੇ ਅਖਲਾਕ ਤੇ, ਆਪਣੇ ਉਹਨਾਂ ਮਤਿਆਂ ਤੇ ਡਟੀ ਹੋਈ ਹੈ, ਜੇ ਉਹ ਸਮਝਦੀ ਹੈ ਕਿ ਹਰਿਆਣੇ ਦੀ ਕਮੇਟੀ ਜੋ ਬਣੀ ਇਹ ਗਲਤ ਹੈ, ਤਾਂ ਫਿਰ ਇਹਨਾਂ ਮੈਂਬਰਾਂ ਦੀਆਂ ਤੁਰੰਤ ਮੈਂਬਰੀਆਂ ਕੈਂਸਲ ਕੀਤੀਆਂ ਜਾਣ। ਇਹਨਾਂ ਨੂੰ ਮੁੜ ਕੇ ਕਦੇ ਵੀ ਨਾ ਜਨਰਲ ਹਾਊਸ ਦੇ ਵਿੱਚ, ਨਾ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਕਿਸੇ ਉਹਦੇ ਵਿੱਚ, ਸਾਰੀਆਂ ਕਮੇਟੀਆਂ 'ਚੋਂ ਇਹਨਾਂ ਨੂੰ ਬਾਹਰ ਕੱਢਣਾ ਚਾਹੀਦਾ ਔਰ ਬਿਲਕੁਲ ਵੀ ਇਹਨਾਂ ਨੂੰ ਕਿਤੇ ਜਗ੍ਹਾ ਨਹੀਂ ਦੇਣੀ ਚਾਹੀਦੀ। ਜੇ ਤੁਸੀਂ ਇਹ ਨਹੀਂ ਕਰਦੇ, ਫਿਰ ਇਹਦਾ ਮਤਲਬ ਇਹ ਹੈ ਕਿ ਤੁਸੀਂ ਸਾਰੀ ਕਮੇਟੀ ਦੇ ਆਪ ਹੀ ਆਪਣੇ ਮਤੇ ਪਾ ਕੇ ਉਹਨਾਂ ਤੋਂ ਭੱਜ ਗਏ। ਇਹ ਯਾਦ ਰੱਖਿਓ, ਇਤਿਹਾਸ ਐਵੇਂ ਨਹੀਂ ਬਣ ਜਾਂਦੇ ਹੁੰਦੇ ਵੀ ਕੋਈ ਘਰ ਬੈਠੇ ਹੀ ਇਤਿਹਾਸ ਲਿਖ ਗਿਆ। ਅਸਲ ਵਿੱਚ ਇਤਿਹਾਸ ਦੇ ਪੰਨਿਆਂ ਨੂੰ ਜਿਹੜੀ ਜਗ੍ਹਾ ਉਹ ਇਹੋ ਜਿਹੀਆਂ ਕਾਰਵਾਈਆਂ ਤੋਂ ਮਿਲਦੀ ਹੁੰਦੀ ਹੈ।
ਪਿਛਲੇ 20 ਸਾਲ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਉੱਤੇ ਵੱਡੇ ਵੱਡੇ ਸਵਾਲ ਖੜ੍ਹੇ ਹੋ ਗਏ ਕਿ ਸ਼੍ਰੋਮਣੀ ਕਮੇਟੀ ਗੁਰੂ ਗ੍ਰੰਥ ਸਾਹਿਬ ਨਾਲੋਂ ਉਹਨਾਂ ਨੂੰ ਵਿਅਕਤੀ ਦੀ ਚਿੰਤਾ ਜ਼ਿਆਦਾ ਹੈ, ਕਿਉਂਕਿ ਆ ਪਿਛਲੇ ਸਮੇਂ ਦੇ ਵਿੱਚ ਕੁਝ ਐਸੀਆਂ ਚੀਜ਼ਾਂ ਸਾਹਮਣੇ ਆਈਆਂ ਨੇ। ਕਦੇ ਸਮਾਂ ਆਊ ਮੈਂ ਉਹਨਾਂ ਤੇ ਵੀ ਗੱਲ ਕਰੂੰ, ਪਰ ਅੱਜ ਮੈਂ ਜਿਹੜੀ ਗੱਲ ਕਰਨ ਲੱਗਾ ਉਹ ਇਹ ਹੈ ਕਿ ਸ਼੍ਰੋਮਣੀ ਕਮੇਟੀ ਇਹਦੇ ਤੇ ਆਪਣਾ ਸਟੈਂਡ ਉਹਨੂੰ ਸਪਸ਼ਟ ਕਰਨਾ ਚਾਹੀਦਾ ਕਿ ਹਰਿਆਣਾ ਚੋਣ ਦੇ ਵਿੱਚ ਸ਼੍ਰੋਮਣੀ ਕਮੇਟੀ ਮਾਨਤਾ ਦਿੰਦੀ ਹੈ ਹਰਿਆਣਾ ਕਮੇਟੀ ਨੂੰ। ਜੇ ਤਾਂ ਮਾਨਤਾ ਦਿੰਦੀ ਹੈ ਫਿਰ ਤਾਂ ਉੱਥੇ ਤੁਹਾਨੂੰ ਮਤਾ ਰੱਦ ਕਰਨਾ ਪਊ। ਦੋ ਗੱਲਾਂ ਤਾਂ ਚੱਲਣੀਆਂ ਨਹੀਂ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਇਹਨੂੰ ਰੱਦ ਕਰ ਦਿੱਤਾ, ਇਹਨੂੰ ਮਾਨਤਾ ਨਹੀਂ ਦਿੰਦੇ, ਦੂਜੇ ਪਾਸੇ ਤੁਹਾਡੇ ਮੈਂਬਰ ਜਾ ਕੇ ਉੱਥੇ ਚੋਣ ਲੜਨ ਤੇ ਜਾਂ ਚੋਣਾਂ ਦੇ ਵਿੱਚ ਉੱਥੇ ਸਪੋਰਟ ਕਰਨ। ਇਸ ਲਈ ਮੈਂ ਇਹ ਮਹਿਸੂਸ ਕਰਦਾ। ਔਰ ਇੱਕ ਗੱਲ ਹੋਰ ਵੀ ਹੈ, ਹੋ ਸਕਦਾ ਪੰਜਾਬ ਤੋਂ ਕੋਈ ਦਲ ਜਾ ਕੇ ਲੜੇ, ਪੰਜਾਬ ਤੋਂ ਜਾ ਕੇ ਕੋਈ ਇੰਡੀਵਿਜੂਅਲ ਲੜੇ, ਇਹ ਉਹਨਾਂ ਤੇ ਗੱਲ ਲਾਗੂ ਨਹੀਂ ਹੁੰਦੀ। ਇਹ ਲਾਗੂ ਹੁੰਦੀ ਹੈ ਸਿਰਫ ਤੇ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਤੇ, ਜਿਹੜੇ ਉੱਥੇ ਜਾ ਕੇ ਚੋਣ ਲੜ ਰਹੇ ਨੇ। ਸੋ ਇਸ ਲਈ ਮੈਂ ਹੁਣ ਦੇਖਦਾ ਕਿ ਸ਼੍ਰੋਮਣੀ ਕਮੇਟੀ ਇਹਦੇ ਤੇ ਆਪਣਾ ਕੀ ਸਟੈਂਡ ਜਿਹੜੀ ਹੈ ਉਹ ਰੱਖਦੀ ਹੈ। ਪਰ ਫਿਰ ਸਾਡੇ ਲਈ ਇਹ ਬੜੀ ਦੁੱਖ ਦੀ ਗੱਲ ਹੋਊਗੀ ਕਿ ਅਸੀਂ ਤੁਹਾਡੇ ਨਾਲ ਡਿਫਰੈਂਸ ਹੁੰਦਿਆਂ ਹੋਇਆਂ ਵੀ ਇਹ ਜਾਣ ਕੇ ਕਿ ਸ਼੍ਰੋਮਣੀ ਕਮੇਟੀ ਦੀ ਇਸ ਸੰਸਥਾ ਦਾ ਇੱਕ ਵੱਡਾ ਨੁਕਸਾਨ ਹੋਇਆ, ਅਸੀਂ ਸੰਸਥਾ ਦੇ ਹਿੱਤ ਵਿੱਚ ਤੁਹਾਡੇ ਨਾਲ ਖੜ੍ਹ ਗਏ ਤੇ ਤੁਹਾਡੇ ਹੀ ਬੰਦੇ ਜਾ ਕੇ ਅੱਜ ਉਸ ਸੰਸਥਾ ਦੇ ਉਹਨਾਂ ਮੱਤਿਆਂ ਦੀ ਮਾਨਤਾ ਨੂੰ ਰੱਦ ਕਰਕੇ ਉਹ ਜਾ ਕੇ ਉੱਥੇ ਚੋਣਾਂ ਦੇ ਵਿੱਚ ਕੁੱਦ ਗਏ। ਤਾਂ ਮੈਨੂੰ ਲੱਗਦਾ ਕਿ ਇਹ ਇਤਿਹਾਸ ਦੇ ਵਿੱਚ ਵੀ ਇਹ ਗੱਲ ਮਾਫ ਨਹੀਂ ਹੋਣੀ ਕਿ ਜਿਨ੍ਹਾਂ ਨੇ ਉੱਥੇ ਮਤਿਆਂ ਦੇ ਵਿੱਚ ਉਹਨੂੰ ਰੱਦ ਕੀਤਾ ਹੋਵੇ ਤੇ ਉੱਥੇ ਉਹ ਚੋਣਾਂ ਲੜ ਕੇ ਉਹਨੂੰ ਮਾਨਤਾ ਦੇਣ। ਤੋ ਇਹਦੇ ਵਿੱਚ ਮੈਂ ਸਮਝਦਾ ਕਿ ਸ਼੍ਰੋਮਣੀ ਕਮੇਟੀ ਹੁਣ ਆਪਣਾ ਰੋਲ ਪਲੇ ਕਰੇ, ਜੋ ਇੱਕ ਸੰਸਥਾ ਦੇ ਵਕਾਰ ਤੇ ਅਖਲਾਕ ਲਈ ਜੋ ਜ਼ਰੂਰੀ ਬਣਦਾ ਤਾਂ ਤੁਸੀਂ ਉਹਦੇ ਤੇ ਕੰਮ ਕਰੋ। ਉੱਦਾਂ ਤੇ ਤੁਸੀਂ ਅਸੀਂ ਦੇਖ ਰਹੇ ਹਾਂ ਕਿ ਉੱਦਾਂ ਕੋਈ ਮੈਂਬਰ ਦੀ ਮਾੜੀ ਮੋਟੀ ਗਲਤੀ ਹੋਵੇ ਉਹਦੇ ਤੇ ਰੋਕ ਲਾ ਦਿੰਦੇ ਹਾਂ ਆਪਣੀ ਨਿੱਜੀ ਕਣਾ ਕੱਢਣ ਲਈ। ਸੋ ਇਸ ਲਈ ਇਸ ਵਕਤ ਇਸ ਸਮੇਂ ਦੀ ਡਿਮਾਂਡ ਹੈ। ਸੋ ਮੈਂ ਆਸ ਕਰਦਾ, ਭਾਵੇਂ ਪਿਛਲੇ 1.5 ਮਹੀਨੇ ਦੇ ਬਹੁਤ ਸਾਰੇ ਸਵਾਲ ਨੇ ਉਹ ਮੈਂ ਆਉਣ ਵਾਲੇ ਦਿਨਾਂ 'ਚ ਕਰੂੰਗਾ, ਪਰ ਅੱਜ ਇਹ ਬਹੁਤ ਹੀ ਇੰਪੋਰਟੈਂਟ ਮੈਂ ਸਮਝਦਾ ਕਿ ਇਹ ਵਿਸ਼ਾ ਹੈ, ਤੋ ਮੈਂ ਆਸ ਕਰਦਾ ਕਿ ਇਹਦੇ ਤੇ ਸ਼੍ਰੋਮਣੀ ਕਮੇਟੀ ਕੋਈ ਆਪਣਾ ਸਟੈਂਡ ਜ਼ਰੂਰ ਲਵੇ।